ਅੱਜ ਸ਼੍ਰੋਮਣੀ ਅਕਾਲੀ ਦਲ ਆਪਣਾ ਪਾਰਲੀਮੈਂਟ ਇਲੈਕਸ਼ਨ ਦੇ ਸੰਬੰਧ ਵਿੱਚ ਆਪਣਾ ਐਲਾਨਨਾਮਾ ਕਰ ਰਿਹਾ, ਰਿਲੀਜ਼ ਕਰ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਇਲੈਕਸ਼ਨ ਚੱਲ ਰਿਹਾ ਹੈ, ਇਸ ਇਲੈਕਸ਼ਨ ਵਿੱਚ ਬੜੀ ਚੀਜ਼ਾਂ ਦੇਖਣ ਨੂੰ ਸਾਹਮਣੇ ਆਈਆਂ। ਕਈ ਪਾਰਟੀਆਂ ਤਾਂ ਇਸ ਇਲੈਕਸ਼ਨ ਨੂੰ ਕਮਿਊਨਲ ਐਂਗਲ ਤੇ ਲੈ ਗਈਆਂ। ਉਹਨਾਂ ਵਾਸਤੇ ਵੋਟ ਲੈਣਾ ਜ਼ਿਆਦਾ ਜ਼ਰੂਰੀ ਹੈ, ਦੇਸ਼ ਦੀ ਏਕਤਾ ਇੰਨੀ ਜ਼ਿਆਦਾ ਜ਼ਰੂਰੀ ਨਹੀਂ।
ਉਹ ਤਾਂ ਠੀਕ ਹੈ।
ਆ ਜਿਹੜਾ ਦੇਸ਼ ਹੈ, ਆ ਸਾਰਿਆਂ ਦਾ ਹੈ, ਸਾਰੇ ਧਰਮਾਂ ਦਾ ਹੈ, ਭਾਵੇਂ ਆਬਾਦੀ ਇੱਕ ਪਰਸੈਂਟ ਹੋਏ, ਭਾਵੇਂ ਪੰਜ ਪਰਸੈਂਟ ਹੋਏ ਕਿਸੇ ਧਰਮ ਦੀ, ਜਾਂ ਅਠਾਰਾਂ ਪਰਸੈਂਟ ਹੋਏ ਜਾਂ ਸੱਤਰ ਪਰਸੈਂਟ ਹੋਏ, ਇਕੁਅਲ ਰਾਈਟ ਹੈ। ਪਰ ਮੈਂ ਦੇਖਿਆ ਜਦੋਂ ਹਾਰ ਦਿਖਦੀ ਹੋਏ, ਐਜੀਆਂ ਸਟੇਟਮੈਂਟਸ ਅੱਜ ਡੇਂਜਰਸ ਆ ਰਹੀਆਂ ਜਿਹੜੀਆਂ ਦੇਖੋ ਆਪਣੀ ਡੈਮੋਕ੍ਰੈਟਿਕ ਨੇਸ਼ਨ ਵਿੱਚ ਨਹੀਂ ਹੋਣੀ ਚਾਹੀਦੀਆਂ। ਸੋ ਜਿਹੜਾ ਆਹ ਇਲੈਕਸ਼ਨ ਹੈ, ਹਰ ਪਾਰਟੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ। ਪੰਜਾਬ ਵਿੱਚ ਚਾਰ ਮੁੱਖ ਪਾਰਟੀਆਂ ਇਲੈਕਸ਼ਨ ਲੜ ਰਹੀਆਂ। ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਦੂਜੇ ਪਾਸੇ ਕਾਂਗਰਸ ਹੈ, ਤੀਜੇ ਪਾਸੇ ਆਮ ਆਦਮੀ ਪਾਰਟੀ ਹੈ, ਚੌਥੇ ਪਾਸੇ ਬੀਜੇਪੀ ਹੈ। ਇੱਕ ਫਰਕ ਤੁਹਾਨੂੰ ਸਾਰਿਆਂ ਨੂੰ ਦੇਖਿਆ ਹੋਣਾ ਹੈ, ਕੱਲੀ ਇੱਕ ਪਾਰਟੀ ਹੈ ਚਾਰਾਂ ਚੋਂ ਜਿਹੜੀ ਪੰਜਾਬ ਦੀ ਹੈ, ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੀ, ਪੰਜਾਬ ਦੀ ਆਵਾਜ਼, ਪੰਜਾਬ ਦੇ ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਤਰੱਕੀ ਵਾਸਤੇ ਲੜਨ ਵਾਲੀ ਪਾਰਟੀ ਹੈ। ਤੇ ਇਤਿਹਾਸ ਗਵਾਹ ਹੈ ਕਿ ਆਹੀ ਇੱਕ ਪਾਰਟੀ ਹੈ ਜਿਨੇ ਪੰਜਾਬੀਆਂ ਵਾਸਤੇ ਸਟੈਂਡ ਲਿੱਤਾ ਹੈ, ਖਾਲਸਾ ਪੰਥ ਵਾਸਤੇ ਸਟੈਂਡ ਲਿੱਤਾ ਹੈ। ਦੂਜੀਆਂ ਜਿਹੜੀਆਂ ਪਾਰਟੀਆਂ ਉਹ ਸਾਰੀਆਂ ਇੱਥੇ ਇਕੱਲੇ ਵੋਟਾਂ ਲੈਣ ਵਾਸਤੇ ਆਉਂਦੀਆਂ, ਐਮਪੀ ਬਣਾਉਣ ਵਾਸਤੇ ਆਉਂਦੀਆਂ, ਪੰਜਾਬ ਵਾਸਤੇ ਨਹੀਂ ਆਉਂਦੀਆਂ।
ਉਹਨਾਂ ਦੀ ਪੋਲਿਟਿਕਸ ਤੇ ਸਾਡੀ ਪੋਲਿਟਿਕਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਉਹ ਪੰਜਾਬ ਵਿੱਚ ਵੋਟ ਮੰਗਦੀਆਂ ਇੱਕ ਸੈਕਸ਼ਨ ਨੂੰ ਲੈ ਕੇ ਜਾਂ ਇੱਕ ਧਰਮ ਨੂੰ ਲੈ ਕੇ। ਉਹ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ, ਪੋਲਰਾਈਜ਼ ਕਰਕੇ ਵੋਟ ਲੈਣਾ ਚਾਹੁੰਦੀਆਂ, ਜਿਹਦਾ ਬਹੁਤ ਡੇਂਜਰਸ ਕਨਸੀਕੁਐਂਸਸ ਆਪਾਂ ਦੇਖ ਹੀ ਲਿਆ। ਪੰਜਾਬ 'ਚ ਕਿੰਨੇ ਸਾਲ ਅੱਤਵਾਦ ਦਾ ਟਾਈਮ ਰਿਹਾ। ਕੱਲੀ ਅਕਾਲੀ ਦਲ ਹੈ ਜਿਹਦਾ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੇ, ਕਿਉਂਕਿ ਸਾਨੂੰ ਪਤਾ ਹੈ ਕਿ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਭਾਈਚਾਰਕ ਸਾਂਝ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਜਿਹੜੇ ਆਹ ਗੱਲ ਜਿਹੜੀਆਂ ਦੂਜੀਆਂ ਪਾਰਟੀਆਂ ਨਹੀਂ ਸਮਝਦੀਆਂ, ਜਿਹੜੀ ਹਾਲਾਤ ਉਦੋਂ ਬਣੀ ਸੀ, ਉਹ ਕਾਲਾ ਦੌਰ ਪੰਜਾਬ ਦਾ, ਉਹ ਨੈਸ਼ਨਲ ਪਾਰਟੀਆਂ ਦੇ ਕਰਕੇ ਬਣੀ ਸੀ। ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਸਾਰੇ ਧਰਮਾਂ ਦੇ ਲੋਕ ਸੋਚਦੇ ਸੀ ਕਿ ਬਾਦਲ ਸਾਹਿਬ ਸਾਡੇ ਆ। ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, ਮੁਸਲਿਮ ਵੀਰ ਕਹਿੰਦੇ ਸਾਡੇ ਆ, ਕ੍ਰਿਸਚੀਅਨ ਵੀਰ ਕਹਿੰਦੇ ਸਾਡੇ ਆ, ਸਿੱਖ ਭਾਈਚਾਰੇ ਨੇ ਤਾਂ ਕਹਿਣਾ ਹੀ ਸੀ। ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਪ ਜਾ ਕੇ ਮਨਾਉਂਦੇ ਸੀ। ਆ ਇੱਕ ਮੈਸੇਜ ਸੀ, ਜਿਹੜਾ ਵੀ ਰੂਲਰ ਹੋਏ, ਜਿਹੜਾ ਵੀ ਕੋਈ ਲੀਡਰ ਹੋਏ, ਲੋਕਾਂ ਨੂੰ ਉਹਦੇ ਤੇ ਫੇਥ ਹੋਣਾ ਚਾਹੀਦਾ ਹੈ। ਜਿਹੜਾ ਫੇਥ ਕੱਲੇ ਇੱਕ ਪਾਰਟੀ ਤੇ ਹੈ ਪੰਜਾਬ ਦੇ ਲੋਕਾਂ ਦੀ, ਤੇ ਇੱਕ ਆਪਣੇ ਇੱਕ ਪਾਰਟੀ ਤੇ ਹੈ ਤੇ ਲੀਡਰਸ਼ਿਪ ਤੇ ਹੈ। ਤੇ as president Akali Dal, as individual Sukhbir Singh Badal, ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ, ਮੇਰਾ ਏਜੰਡਾ, ਮੇਰਾ ਸਟੈਂਡ ਬੜਾ ਕਲੀਅਰ ਹੈ ਕਿ ਪੰਜਾਬ ਵਿੱਚ ਕਿਸੇ ਹਾਲਤ 'ਚ ਅਸੀਂ ਕਮਿਊਨਲ ਟੈਂਸ਼ਨ ਨਹੀਂ ਹੋਣ ਦੇਵਾਂਗੇ। ਪੰਜਾਬ ਵਿੱਚ ਇੱਕ ਭਰਾ ਨੂੰ ਦੂਜੇ ਭਰਾ ਨਾਲ ਜਿਹੜੀਆਂ ਪਾਰਟੀਆਂ ਲੜਾਉਣ ਦੀ ਕੋਸ਼ਿਸ਼ ਕਰਨ ਲੱਗੀਆਂ, ਉਹ ਨਹੀਂ ਲੱਗ ਕਰਨ ਦੇਵਾਂਗੇ। ਪੰਜਾਬ ਦਾ ਮਿਸ਼ਨ ਸਾਡਾ ਹੈ ਕਿ ਪੰਜਾਬ ਅੱਗੇ ਵਧੇ। ਅਸੀਂ ਆਪਣੇ ਮੁੰਡਿਆਂ ਨੂੰ ਮਰਵਾਉਣਾ ਨਹੀਂ, ਅਸੀਂ ਆਪਣੇ ਮੁੰਡਿਆਂ ਨੂੰ ਚੰਗੀ ਜੌਬ ਦੇਣਾ ਹੈ, ਇੱਥੇ ਟ੍ਰੇਡ, ਇਨਵੈਸਟਮੈਂਟ। ਐਂਡ ਤੁਸੀਂ ਆਹ ਵੀ ਦੇਖਿਆ ਕਿ ਸਾਡੀ ਸਰਕਾਰ ਦੇ ਦੌਰਾਨ ਹੀ ਪੰਜਾਬ ਨੇ ਤਰੱਕੀ ਕੀਤਾ ਸੀ, ਬਾਦਲ ਸਾਹਿਬ ਜਿੰਨੀ ਦੇਰ ਮੁੱਖ ਮੰਤਰੀ ਰਹੇ। ਦੂਜੇ ਤੇ ਇੱਥੇ ਇਕੱਲੇ ਲੁੱਟਣ ਆਉਂਦੇ। ਹੁਣ ਜਿਹੜਾ ਕੋਰ ਫਿਲਾਸਫੀ ਮੈਂ ਦੱਸਤੀ ਹੈ, ਤੇ ਸਾਡਾ ਮਿਸ਼ਨ ਕੀ ਹੈ ਜਿਹੜਾ ਲਗਾਤਾਰ ਅਸੀਂ ਪੁਸ਼ ਕਰ ਰਹੇ ਹਾਂ, ਪਾਰਲੀਮੈਂਟ 'ਚ ਵੀ ਤੇ ਸੈਂਟਰ ਦੀ ਸਰਕਾਰਾਂ ਨੂੰ ਵੀ। ਆ ਦੇਸ਼ ਤਾਂ ਤਕੜਾ ਹੋਊਗਾ ਜੇ ਇੱਥੇ ਫੈਡਰਲ ਸਟਰਕਚਰ ਹੋਊਗਾ। ਜਿਹੜੀ ਸੈਂਟਰ 'ਚ ਪਾਰਟੀ ਆਉਂਦੀ ਹੈ, ਸੂਬੇ ਦੀਆਂ ਸਾਰੀਆਂ ਪਾਵਰਸ ਲੈ ਕੇ ਉਹ ਆਪਣੇ ਕੋਲ ਲੈ ਜਾਂਦੀਆਂ, ਸੂਬਿਆਂ ਨੂੰ ਖੋਖਲਾ ਕਰ ਛੱਡਿਆ,
ਮਿਊਨਿਸਪੈਲਿਟੀ ਬਣਾਤਾ।
ਖੋਖਲਾ ਕਰ ਛੱਡਿਆ। ਸਭ ਤੋਂ ਵੱਡਾ ਲੇਟੈਸਟ ਐਗਜ਼ਾਮਪਲ ਹੁਣ ਜੀਐਸਟੀ ਦਾ ਆ ਗਿਆ। ਪਹਿਲੇ ਸਾਡੇ ਕੋਲੇ ਕੁਛ ਨਾ ਕੁਛ ਫਾਈਨੈਂਸ਼ੀਅਲ ਪਾਵਰ ਹੁੰਦੀ ਸੀ, ਸਾਡੀ ਆਪਣੀ ਰੈਵਨਿਊ ਰੈਵਨਿਊ ਜਨਰੇਸ਼ਨ ਹੁੰਦੀ ਸੀ ਤੇ ਅਸੀਂ ਉਹਦੇ ਬਾਅਦ ਅਸੀਂ ਉਹ ਪੈਸਾ ਜਿੱਥੇ ਮਰਜ਼ੀ ਖਰਚ ਲਏ ਐਜ਼ ਪਰ ਰਿਕੁਆਇਰਮੈਂਟ, ਉਹ ਪਾਵਰ ਵੀ ਲੈ ਲਈ। ਹੁਣ ਜੀਐਸਟੀ ਸੂਬੇ ਦੀ ਪਹਿਲੇ ਉਹਨਾਂ ਕੋਲੇ ਜਾਂਦੀ ਹੈ, ਦੋ ਤਿੰਨ ਮਹੀਨੇ ਉਹ ਰੱਖਦੇ ਆ, ਇੱਥੇ ਤਨਖਾਹਾਂ ਦਿੱਤੀਆਂ ਜਾਂਦੀਆਂ, ਪ੍ਰੋਜੈਕਟ ਨਹੀਂ ਕਰਦੇ, ਫਿਰ ਉੱਥੋਂ ਡਾਇਰੈਕਸ਼ਨਾਂ ਆਉਂਦੀਆਂ ਕਿ ਆਹ ਕਰਨਾ, ਆਹ ਕਰਨਾ, ਆਹ ਕਰਨਾ ਹੈ। ਤੇ ਅਕਾਲੀ ਦਲ ਦਾ ਕਲੀਅਰ ਸਟੈਂਡ ਹੈ ਕਿ ਸਾਡਾ ਫੈਡਰਲ ਸਟਰਕਚਰ ਜਿੰਨੋਂ ਤੱਕ ਨਹੀਂ ਬਣਦਾ, ਅਸੀਂ ਆ ਡਿਮਾਂਡ ਪੁਸ਼ ਕਰਦੇ ਰਵਾਂਗੇ ਤੇ ਦੂਜੀਆਂ ਰੀਜਨਲ ਪਾਰਟੀਆਂ ਨੂੰ ਨਾਲ ਜੋੜਾਂਗੇ। ਦੂਜੀ ਗੱਲ ਜਿਹੜੀ ਹੈਗੀ, ਜਿਹੜੇ ਪੰਜਾਬ ਨਾਲ ਧੱਕੇ ਹੋਏ ਆ, ਦੇਖੋ ਕੱਲਾ ਸੂਬਾ ਜਿਹਨੂੰ ਜਿਹਦਾ ਕੋਈ ਕੈਪੀਟਲ ਨਹੀਂ। ਕੈਪੀਟਲ ਸੂਬੇ ਦਾ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਦੇਖੋ, ਤੀਹ ਤੋਂ ਚਾਲੀ ਪਰਸੈਂਟ ਇੱਕ ਸੂਬੇ ਦੀ ਜੀਡੀਪੀ ਉਸ ਕੈਪੀਟਲ ਦੇ ਰਾਉਂਡ ਹੁੰਦੀ ਹੈ। ਤੁਸੀਂ ਮਹਾਰਾਸ਼ਟਰ ਤੋਂ ਬੰਬਈ ਕੱਢ ਦਿਓ, ਤੁਸੀਂ ਦੇਖੋਗੇ ਜੀਡੀਪੀ ਸੱਤਰ ਪਰਸੈਂਟ ਕੋਲੈਪਸ ਕਰ ਜੂਗੀ। ਤੁਸੀਂ ਹਾਈਦਰਾਬਾਦ ਕੱਢ ਦਿਓ, ਤੁਸੀਂ ਬੰਗਲੌਰ ਕੱਢ ਦਿਓ, ਤੁਸੀਂ ਚੇਨਈ ਕੱਢ ਦਿਓ, ਕਿਉਂਕਿ ਲੋਕ ਕੈਪੀਟਲ ਨਾਲ ਅਟਰੈਕਟ ਹੋ ਜਾਂਦੇ, ਇਨਵੈਸਟਮੈਂਟ ਉੱਥੇ ਆ ਜਾਂਦੀ ਹੈ। ਅੱਜ ਹਰਿਆਣਾ ਜਿਹੜਾ ਸੂਬਾ ਹੈ, ਆਪਣੇ ਕੋਲ ਤਾਂ ਕੋਈ ਨਿਊਕਲੀਅਸ ਹੈ ਨਹੀਂ, ਹਰਿਆਣਾ ਕੋਲੇ ਤਾਂ ਦਿੱਲੀ ਹੈ। ਅੱਜ ਹਰਿਆਣਾ ਡਿਵੈਲਪ ਕੀਤਾ ਦਿੱਲੀ ਕਰਕੇ, ਸਾਰਾ ਗੁੜਗਾਂਵ, ਫਰੀਦਾਬਾਦ, ਚਾਰੋਂ ਤਰਫ। ਜੇ ਅੱਜ ਕੱਢ ਦਿਓ ਤੇ ਹਰਿਆਣੇ 'ਚ ਕੁਝ ਹੈ ਹੀ ਨਹੀਂ। ਸੋ ਆਪਣੇ ਨਾਲ ਧੱਕਾ, ਕੱਲੀ ਆਪਣੀ ਪੰਜਾਬ ਨਾਲ ਹੀ ਧੱਕਾ ਹੋ ਰਿਹਾ ਤੇ ਸੈਂਟਰ ਦੀ ਕੋਈ ਵੀ ਪਾਰਟੀ ਇਹਦੇ ਨਾਲ ਸਾਥ ਨਹੀਂ ਦਿੰਦੀ। So we will continue fighting for that. ਤੀਜੀ ਗੱਲ ਜਿਹੜਾ ਮੈਂ ਤੁਹਾਨੂੰ ਕਹਿਣ ਲੱਗਿਆ ਬਹੁਤ ਜ਼ਰੂਰੀ ਹੈ, ਜਿੰਨਾ ਪੰਜਾਬ ਦਾ ਪਾਣੀ, ਦੇਸ਼ ਦਾ ਤੇ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਆ, ਉਹ ਪਾਣੀ ਦਾ ਹੱਕ ਉਸੇ ਸੂਬੇ ਦਾ, ਉਸੇ ਦੇਸ਼ ਦਾ ਹੈ। ਐ ਨਹੀਂ ਹੈ ਕਿ ਦਰਿਆ ਪੰਜਾਬ ਤੋਂ ਟੱਪਦੇ ਆ ਤੇ ਨੇਪਾਲ ਵਾਲੇ ਕਹਿਣਗੇ ਸਾਨੂੰ ਭੇਜ ਦਿਓ ਉੱਥੇ ਪਾਣੀ, ਨਹੀਂ ਹੋ ਸਕਦਾ। ਪਰ ਸਾਰੇ ਦੇਸ਼ ਦੇ ਸੂਬਿਆਂ ਨੂੰ ਪਾਣੀ ਆਪਣੇ ਉਹ ਆਪਣੇ ਦਰਿਆਵਾਂ ਤੋਂ ਮਿਲਿਆ। ਆਪਣਾ ਪਾਣੀ ਪਹਿਲਾਂ ਹੈ ਕਿ ਜਿਹੜਾ ਆਪਣਾ ਪਾਣੀ ਸਾਰਾ ਦੂਜੇ ਨੂੰ ਦੇਤਾ ਸੂਬਿਆਂ ਨੂੰ।
ਲੋਕਾਂ ਨੂੰ ਹਲੇ ਕਈ ਮੈਂ ਦੇਖਿਆ, ਲੋਕਾਂ ਨੂੰ ਹਲੇ ਸਮਝ ਨਹੀਂ ਆਈ ਆਪਣੇ ਨਾਲ ਕਿੰਨਾ ਵੱਡਾ ਧੋਖਾ ਕਾਂਗਰਸ ਪਾਰਟੀ ਨੇ ਕੀਤਾ। ਮੈਂ ਦੱਸਣਾ ਚਾਹੁੰਦਾ, ਜਿੰਨਾ ਪਾਣੀ ਆਪਣੇ ਦਰਿਆਵਾਂ ਦਾ ਹੈ, ਉਹਦਾ ਹੱਕ ਆਪਣਾ ਹੈ, ਪਰ ਉਦੋਂ ਦੀ ਕਾਂਗਰਸ ਸਰਕਾਰ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ, ਉੱਥੇ ਕਾਂਗਰਸ ਪਾਰਟੀ ਨੂੰ ਤਗੜਾ ਕਰਨਾ ਸੀ। ਅੱਧਾ ਪਾਣੀ, ਐ ਨਹੀਂ ਕਿ ਪੰਜ ਪਰਸੈਂਟ, ਦਸ ਪਰਸੈਂਟ ਨਹੀਂ, ਅੱਧਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਦੇਤਾ। ਜਿੰਨਾ ਪਾਣੀ ਆਪਣੇ ਕੋਲੇ ਸਾਰਾ ਅੱਧਾ ਤਾਂ ਰਾਜਸਥਾਨ ਨੂੰ ਦੇਤਾ। ਹੁਣ ਜਿਹੜਾ ਅੱਧਾ ਬਚਿਆ ਹੈ, ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆਪਾਂ ਤਾਂ ਪੱਚੀ ਪਰਸੈਂਟ ਹੀ ਆ ਹੁਣ। ਜਿਹੜੇ ਦਰਿਆਵਾਂ ਦਾ ਪਾਣੀ ਆਪਣੇ ਆਉਂਦਾ ਹੈ, ਪੱਚੀ ਪਰਸੈਂਟ ਹੀ ਆਪਣੇ ਨੂੰ ਮਿਲਦਾ ਹੈ। ਪਰ ਜਦੋਂ ਹੜ੍ਹ ਆਉਂਦੇ ਆ, ਨੁਕਸਾਨ ਹੁੰਦੇ ਆ, ਕੀ ਆ ਸੂਬੇ ਆਪਾਂ ਨੂੰ ਕੰਪਨਸੇਟ ਕਰਦੇ ਆ? ਆਪਣਾ ਨੁਕਸਾਨ ਹੋ ਜਾਂਦਾ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ, ਮਾਰ ਆਪਾਂ ਝੱਲੀਏ ਤੇ ਪੈਸੇ ਉਹ ਉਹ ਇੰਜੋਏ ਕਰਨ। ਹੁਣ ਜਮਨਾ ਹਰਿਆਣੇ ਤੋਂ ਟੱਪਦੀ ਹੈ, ਆਪਾਂ ਨੂੰ ਹਿੱਸਾ ਦਿੰਦੇ ਆ? ਐਸ ਕਰਕੇ ਅਸੀਂ ਫੈਸਲਾ ਕੀਤਾ ਹੈ, ਸਾਰਾ ਸਟੱਡੀ ਕਰਕੇ, ਜਦੋਂ ਸਾਡੀ ਸਰਕਾਰ ਆਊਗੀ, we will cancel all law ਜਿਹੜੀ ਐਗਰੀਮੈਂਟਸ ਹੈ, ਸਟਾਰਟਿੰਗ ਫਰੋਮ ਰਾਜਸਥਾਨ ਨਾਲ ਐਗਰੀਮੈਂਟ ਤੇ ਦੂਜੀਆਂ। We want our water back. ਆ ਬੜਾ ਕਲੀਅਰ ਹੈ ਸਾਡਾ। ਪਿਛਲੇ ਸਾਲਾਂ ਤੋਂ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਕਿ ਲ- ਦੂਜੇ ਰਿਲੀਜਨ ਦੇ ਰਿਲੀਜੀਅਸ ਅਫੇਅਰਸ ਵਿੱਚ ਇੰਟਰਫੇਰੈਂਸ ਕਰਨ ਲੱਗ ਗਿਆ ਇੱਕ ਹੋਰ ਰਿਲੀਜਨ, ਜਿਹੜਾ very dangerous for the nation ਹੈ। ਸਾਰੇ ਧਰਮਾਂ ਦਾ ਰਾਈਟ ਹੈ ਆਪਣੇ ਹਿਸਾਬ ਨਾਲ ਉਹ ਆਪਣੇ ਧਰਮ ਨੂੰ ਉਹਨਾਂ ਦੇ ਰਿਲੀਜੀਅਸ ਲੀਡਰਾਂ ਦੀ ਐਡਵਾਈਸ ਨਾਲ ਜਾਂ ਉਹਨਾਂ ਦੇ ਸਿਸਟਮ ਨਾਲ ਚਲਾਉਣਾ, ਪਰ ਐ ਨਹੀਂ ਹੋ ਸਕਦਾ, it's not tolerable at all ਕਿ ਤੁਸੀਂ ਇੱਕ ਆਰਗੇਨਾਈਜੇਸ਼ਨ ਆ ਜੇ ਜਿਹੜਾ ਕਹੇ ਕਿ ਅਸੀਂ ਦੂਜੇ ਧਰਮ ਦੇ ਅੰਦਰ ਇੰਟਰਫੇਅਰ ਕਰਨਾ ਹੈ। ਤੁਸੀਂ ਦੇਖੋ ਕਿੰਨਾ ਡੇਂਜਰਸ ਟ੍ਰੈਂਡ ਹੈ ਅੱਜ ਦੇਸ਼ ਵਿੱਚ ਕਿ ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਵਰਗੀ ਆਰਗੇਨਾਈਜੇਸ਼ਨ ਕਾਬਜ ਹੋ ਗਈ ਹੈ, ਜਿਹਦਾ ਕੀ ਲੈਣਾ ਦੇਣਾ ਹੈ। ਤੁਸੀਂ ਦੇਖਿਆ ਹੋਣਾ ਹੈ, ਤਖਤ ਹਜ਼ੂਰ ਸਾਹਿਬ ਦੇ ਜਥੇਦਾਰ ਸਾਹਿਬ ਨੇ ਬੜਾ ਸਟਰੋਂਗ ਪ੍ਰੋਟੈਸਟ ਕੀਤਾ ਹੈ। ਸਾਡੀ ਸਿਸਟਮ ਸਿੱਖੀ ਵਿੱਚ ਇੱਕ ਪ੍ਰੋਸੀਜਰ ਅਸੀਂ ਅਡਾਪਟ ਕੀਤਾ ਹੈ। ਸਾਡਾ ਮੈਨੇਜਮੈਂਟ, ਆਪਣੇ ਗੁਰੂ ਘਰਾਂ ਦੀ ਮੈਨੇਜਮੈਂਟ ਇੱਕ ਡੈਮੋਕ੍ਰੈਟਿਕ ਸਿਸਟਮ ਨਾਲ ਅਸੀਂ ਮੈਨੇਜਮੈਂਟ ਕਰਦੇ ਹਾਂ, ਪੂਰੀ ਸੰਗਤ ਨੂੰ ਨਾਲ ਜੋੜ ਕੇ। ਸੰਗਤ ਹੀ ਉਹ ਹਿੱਸਾ ਲੈਂਦੀ ਹੈ ਦੇਖ ਕੇ ਵਾਸਤੇ। ਇੱਥੇ ਕੀ ਕੀਤਾ ਮਹਾਰਾਸ਼ਟਰ 'ਚ? ਇਹਨਾਂ ਦੀ ਸਰਕਾਰ ਸੀ, ਜਿਹੜਾ ਸੱਠ ਸਾਲ ਪੁਰਾਣਾ ਕਾਨੂੰਨ, ਜਿੱਥੇ ਸਿੰਘ ਸਭਾਵਾਂ ਮੈਂਬਰ ਹੁੰਦੀਆਂ ਸੀ, ਐਸਜੀਪੀਸੀ ਮੈਂਬਰ ਹੁੰਦੀ ਸੀ, ਚੀਫ ਖਾਲਸਾ ਦੀਵਾਨ ਮੈਂਬਰ ਹੁੰਦੇ ਸੀ, ਉੱਥੋਂ ਦੇ ਲੋਕ ਇਲੈਕਟ ਕਰਦੇ ਸੀ ਗੁਰੂ ਘਰਾਂ ਤੋਂ, ਉਹਦੀ ਕਮੇਟੀ ਬਣਦੀ ਸੀ, ਬੁੱਧੀਜੀਵੀ ਸਿੱਖ ਉਹਦੇ 'ਚ ਰੱਖੇ ਜਾਂਦੇ, ਮੈਂਬਰ ਆਫ ਪਾਰਲੀਮੈਂਟ ਸਿੱਖ ਉਹਦੇ 'ਚ ਹਿੱਸਾ ਹੁੰਦੇ ਸੀ। ਉਹਨੂੰ ਰੱਦ ਕਰਕੇ ਬਾਰਾਂ ਮੈਂਬਰ ਨੋਮੀਨੇਟ ਆਰਐਸਐਸ ਦੇ, ਜਿਹੜੇ ਜਿਹੜੇ ਕਈ ਆਪਣੇ ਵਿੱਚ ਕੌਮ ਵਿੱਚ ਐਜੇ ਗੱਦਾਰ ਹੈ, ਜਿਹੜੇ ਸ਼ਕਲ ਪੱਗਾਂ ਬੰਨ੍ਹ ਕੇ ਪਰ ਕੌਮ ਦੇ ਖਿਲਾਫ ਕੰਮ ਕਰਦੇ ਆ, ਉਹ ਜਿਹਿਆਂ ਨੂੰ ਉਹਨਾਂ ਨੇ ਉੱਥੇ ਲਾਤਾ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਹੁਣ ਕਾਬਜ ਹੋ ਗਏ ਆ। ਉਵੇਂ ਹੀ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੋ ਯਾਰ, ਮੈਂਬਰ ਬੀਜੇਪੀ ਸ਼ਾਮਲ ਹੋਣ, ਜਿਹੜੇ ਮੈਂਬਰ ਇਲੈਕਟ ਹੋਏ ਆ ਗੁਰੂ ਘਰ ਦੀ ਸੇਵਾ ਵਾਸਤੇ, ਬੀਜੇਪੀ ਆਰਐਸਐਸ ਦੇ ਉੱਤੇ ਹੁਣ ਕ- ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੰਪਲੀਟ ਕੰਟਰੋਲ ਹੈ। ਜਿਹੜਾ ਅਖੀਰਲਾ ਵੱਡਾ ਵਾਰ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਆਪਣੀ ਕੌਮ ਦੀ ਪਾਰਲੀਮੈਂਟ ਹੈ, ਜਿਹੜੇ ਇੱਕ ਸੌ ਤਿੰਨ ਸਾਲ ਪਹਿਲੇ ਆਪਣੀ ਕੌਮ ਨੇ ਬਣਾਈ, ਅੰਗਰੇਜ਼ ਵੀ ਕੋਸ਼ਿਸ਼ ਕੀਤੀ, ਉਹ ਨਹੀਂ ਤੋੜ ਸਕੇ, ਪਰ ਅੱਜ ਇਹਨਾਂ ਨੇ ਤੋੜਤੀ ਹੈ। ਹਰਿਆਣਾ ਅਲੱਗ ਕਰਤਾ ਹੈ ਤੇ ਹਰਿਆਣੇ ਵਿੱਚ ਦਾਦੂਵਾਲ ਵਰਗੇ ਜਿਹੜੇ ਗੱਦਾਰ ਹੈ, ਆਰਐਸਐਸ ਨਾਲ ਸੰਬੰਧ ਹੈ, ਉਹ ਉੱਥੇ ਉਹ ਉਹ ਕਾਬਜ ਹੋ ਗਏ ਹੈ। ਇਹ ਤੋਂ ਵੱਡਾ ਅਟੈਕ ਆਪਣੀ ਰਿਲੀਜਨ ਤੇ ਨਹੀਂ ਹੋ ਸਕਦਾ। ਸੋ ਮੈਂ ਐਜ਼ ਅਕਾਲੀ ਦਲ ਪ੍ਰੈਜ਼ੀਡੈਂਟ ਮੈਂ ਕਲੀਅਰ ਕਰਦਾ, we will fight till we restore all our religious institutions back to the Sikh ਸੰਗਤ। ਆਹ ਸਾਡਾ ਮਿਸ਼ਨ ਹੈ। ਦੂਜੀ ਗੱਲ, ਸਾਡੇ ਜਿਹੜੇ ਬੰਦੀ ਸਿੱਖ ਹੈ, ਦੇਖੋ, ਦੇਸ਼ ਵਿੱਚ ਦੋ ਕਾਨੂੰਨ ਨਹੀਂ ਹੋ ਸਕਦੇ, ਇੱਕ ਕਾਨੂੰਨ ਕਿਸੇ ਪਾਰਟੀ ਵਾਸਤੇ ਤੇ ਕਿਸ ਕਾਨੂੰਨ ਇੱਕ ਸੈਕਸ਼ਨ ਇੱਕ ਰਿਲੀਜਨ ਵਾਸਤੇ। ਜਿਨ੍ਹਾਂ ਨੇ ਬਿਲਕਿਸ ਬਾਨੂ ਨੂੰ ਰੇਪ ਕੀਤਾ ਸੀ, ਉਹਨਾਂ ਨੂੰ ਤਾਂ ਮਾਫ ਕਰਤਾ। ਜਿਹੜੇ ਬੰਦੀ ਸਿੱਖ ਹੈ, ਦਰਬਾਰ ਸਾਹਿਬ ਦੇ ਹਮਲੇ ਦੇ ਬਾਅਦ ਚੁਰਾਸੀ ਦੇ ਅੰਦਰ ਕਤਲੇਆਮ ਜਦੋਂ ਹੋਏ, ਇਮੋਸ਼ਨਸ ਹੋ ਗਈਆਂ। ਜਦੋਂ ਕੋਈ ਕਿਸੇ ਧਰਮ ਦੇ ਪਵਿੱਤਰ ਸਥਾਨ ਤੇ ਹਮਲਾ ਹੋ ਜੇ, ਬੰਦਾ ਬੇਕਾਬੂ ਹੋ ਜਾਂਦਾ ਹੈ। ਉਹਨਾਂ ਨੇ ਕਦਮ ਚੁੱਕੇ, ਅਸੀਂ ਨਹੀਂ ਕਹਿੰਦੇ ਉਹ ਕਦਮ ਠੀਕ ਸੀ, ਪਰ ਫਿਰ ਵੀ ਚੁੱਕੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਸਾਨੂੰ ਸਜ਼ਾ ਦੇ ਦਿਓ, ਅਸੀਂ ਚੱਕ ਲਏ, ਚਲੋ ਅਸੀਂ ਸਜ਼ਾ ਲੈਣ ਨੂੰ ਤਿਆਰ ਆ। ਸਜ਼ਾ ਲੈ ਲਈ, ਉਹਨਾਂ ਨੇ ਮਾਫੀ ਨਹੀਂ ਮੰਗੀ। ਉਹਨਾਂ ਨੇ ਐ ਨਹੀਂ ਕਿਹਾ ਕਿ ਸਾਡੀ ਸਾਨੂੰ ਛੱਡ ਦਿਓ। ਉਹ ਕਹਿੰਦੇ ਆ ਅਸੀਂ ਪੂਰੀ ਕਰੀ, ਜੇ ਵੀਹ ਸਾਲ ਸਜ਼ਾ ਹੈ, ਚੌਂਤੀ ਸਾਲ ਤਾਂ ਨਹੀਂ ਰੱਖ ਸਕਦੇ। ਇਹਨਾਂ ਨੂੰ ਚੌਂਤੀ ਚੌਂਤੀ ਸਾਲ ਲੱਗੇ ਯਾਰ। ਸੋ ਸਾਡਾ ਕ- ਸ਼੍ਰੋਮਣੀ ਅਕਾਲੀ ਦਲ ਬੰਦੀ ਸਿੱਖਾਂ ਨੂੰ ਛੁਡਾਉਣ ਵਾਸਤੇ ਹਰ ਜੋ ਆਪਸ਼ਨ ਸਾਡੇ ਕੋਲ ਅਵੇਲੇਬਲ ਹੈ, ਭਾਵੇਂ ਜੁਡੀਸ਼ੀਅਲ ਹੈ, ਭਾਵੇਂ ਗਵਰਨਮੈਂਟ ਪ੍ਰੈਸ਼ਰ ਹੈ, we will continue doing that. Akali Dal ਦਾ ਪਹਿਲੇ ਵੀ ਸਟੈਂਡ ਸੀ। ਐਨਐਸਏ ਮਿਸਯੂਜ਼ ਹੋਣ ਲੱਗ ਗਿਆ, ਕਈ ਗਵਰਨਮੈਂਟ ਏਜੰਸੀਜ਼ ਮਿਸਯੂਜ਼ ਹੋਣ ਲੱਗ ਗਈਆਂ। ਹੁਣ government agencies have become a tool for political gains. ਜਿਹੜਾ ਬੰਦਾ ਮੇਰੇ ਨਾਲ ਨਹੀਂ ਰਲਦਾ, ਉਹਨੂੰ ਈਡੀ ਭੇਜ ਦਿਓ, ਸੀਬੀਆਈ ਭੇਜ ਦਿਓ, ਐਨਐਸਏ ਥੱਲੇ ਅੰਦਰ ਕਰ ਦਿਓ। ਆਹ ਕੋਈ ਡੈਮੋਕ੍ਰੇਸੀ ਹੈ? ਇੰਨਾ ਧੱਕਾ। ਅਸੀਂ ਐਨਐਸਏ ਦੇ ਖਿਲਾਫ ਹੈ। ਕਿਸੇ ਨੂੰ ਐਨਐਸਏ ਇੱਕ ਬੜਾ ਸਟਰੋਂਗ ਐਕਟ ਹੈ, ਐ ਨਹੀਂ ਹੈ ਕਿ ਜਿਹੜਾ ਜੀ ਕਰੇ ਤੁਸੀਂ ਐਨਐਸਏ ਦੇ ਅੰਦਰ ਕਰ ਦਿਓ। ਅਕਾਲੀ ਦਲ ਨੇ ਸਦਾ ਕਿਸਾਨੀ ਦੀ ਲੜਾਈ ਲੜੀ ਹੈ। ਮੈਂ ਤੁਹਾਨੂੰ ਸਹੀ ਕਹਿ ਕਹਿ ਸਕਦਾ, ਹਿੰਦੁਸਤਾਨ ਵਿੱਚ ਜੇ ਇੱਕ ਪਾਰਟੀ ਜਿਹਨੂੰ ਕਿਸਾਨੀ ਦੇ ਨਾਂ ਨਾਲ ਜੋੜਿਆ ਜਾ ਸਕਦਾ ਹੈ, ਕੋਈ ਪਾਰਟੀ ਹਿੰਦੁਸਤਾਨ ਦੀ ਨਹੀਂ ਜਿਹੜੀ ਕਿਸਾਨੀ ਨਾਲ ਐਕਸਕਲੂਸਿਵਲੀ ਜੋੜਿਆ ਜਾ ਸਕਦਾ, ਉਹ ਅਕਾਲੀ ਦਲ ਹੈ। ਜੋ ਕੁਝ ਕਿਸਾਨੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੇ ਪੰਜਾਬ ਵਿੱਚ ਕੀਤਾ, ਕਿਉਂਕਿ ਸਾਨੂੰ ਪਤਾ ਹੈ ਕਿ ਪੰਜਾਬ ਖੇਤੀ ਪ੍ਰ- ਖੇਤੀ ਸੂਬਾ ਹੈ, ਇੱਥੇ ਆ ਆਪਣਾ ਮੇਨ ਆਕੂਪੇਸ਼ਨ ਹੈ। ਜੇ ਕਿਸਾਨ ਖੁਸ਼ ਹੈ, ਕਿਸਾਨ ਤਰੱਕੀ ਕਰ ਰਿਹਾ, ਤੇ ਖੇਤ ਮਜ਼ਦੂਰ ਵੀ ਤਰੱਕੀ ਕਰੂਗਾ, ਵਪਾਰੀ ਵੀ ਤਰੱਕੀ ਕਰਨਗੇ। ਜਿੰਨਾ ਪੈਸਾ ਕਿਸਾਨ ਨੂੰ ਆਊਗਾ, ਉਹਨੇ ਆਪਣੀ ਮੰਡੀ ਜਾ ਕੇ ਵਪਾਰੀਆਂ ਤੋਂ ਉਹ ਚੀਜ਼ਾਂ ਖਰੀਦ ਲੈਣੀਆਂ ਤੇ ਇੱਕ ਸਾਈਕਲ ਵਧਣਾ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀਆਂ ਕਮਿਟਮੈਂਟਸ ਕਿਸਾਨਾਂ ਨਾਲ ਹੋਈਆਂ ਸੀ, ਉਹ ਪੂਰੀਆਂ ਨਹੀਂ ਹੋਈਆਂ। Akali Dal stands that we should be assured M S P. ਜਿਹੜੇ ਉਦੋਂ ਦੇ ਟਾਈਮ ਸਮਝੌਤੇ ਹੋਏ ਸੀ, ਉਹ ਸਾਰੇ ਪੂਰੇ ਹੋਣੇ ਚਾਹੀਦੇ ਹੈ। ਇੱਕ ਗੱਲ ਮੈਂ ਕਹਿਣਾ ਚਾਹਣਾ, ਦੇਖੋ, ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਬਹੁਤ ਮੁਸ਼ਕਲਾਂ ਝੱਲੀਆਂ। ਜਿੰਨੀਆਂ ਗਵਰਨਮੈਂਟਸ ਆਈਆਂ, rather than taking Punjab out of that phase, ਇਹਨਾਂ ਨੇ ਹੌਲੀ ਹੌਲੀ ਇਕਨੋਮਿਕਲੀ ਪੰਜਾਬ ਨੂੰ ਡਾਊਨ ਕਰਤਾ ਸੈਂਟਰ ਸਰਕਾਰਾਂ ਨੇ। ਤੁਸੀਂ ਦੇਖੋ, ਜਦੋਂ ਟੈਰਰਿਜ਼ਮ ਫੇਜ਼ ਸੀ, ਜਿੰਨਾ ਖਰਚਾ ਸੀ ਸਿਕਿਉਰਿਟੀ ਫੋਰਸਸ ਦਾ, ਸਾਰਾ ਖਰਚਾ ਪੰਜਾਬ ਦੇ ਉੱਤੇ ਪਾ ਦਿੱਤਾ, ਫਿਰ ਉਹਦੇ ਤੇ ਵਿਆਜ ਲਿੱਤਾ। ਮੈਂ ਪੁੱਛਣਾ ਚਾਹਣਾ ਕਿ ਜੰਮੂ ਕਸ਼ਮੀਰ ਚੋਂ ਖਰਚਾ ਪਾ ਰਹੇ ਹੈ? ਕੀ ਨਾਰਥ ਈਸਟ ਚੋਂ ਖਰਚਾ ਪਾ ਰਹੇ ਹੈ? ਸਾਡੀ ਸੂਬੇ ਚ ਪਾਤਾ। ਘੱਟ ਤੋਂ ਘੱਟ ਆ ਅਸੀਂ ਪੰਜਾਬੀ ਇੱਕ ਇੰਟਰਨੈਸ਼ਨਲ ਟੈਰਰਿਜ਼ਮ ਦਾ ਸਾਹਮਣਾ ਕਰ ਰਹੇ ਸੀ। ਆ ਕੋਈ ਪੰਜਾਬ ਬੌਰਨ ਸਟਰਗਲ ਨਹੀਂ ਸੀ। ਔਰ ਸਾਰੀਆਂ ਤਾਕਤਾਂ ਜੋ ਦੇਸ਼ ਨੂੰ ਤੋੜਨਾ ਚਾਹੁੰਦੀਆਂ, ਉਹਨਾਂ ਨੇ ਆਪਣੇ ਪੰਜਾਬ ਤੇ ਅਟੈਕ ਕੀਤਾ। ਨਾਲੇ ਮੈਂ ਸਪਸ਼ਟ ਕਰਨਾ ਚਾਹੁੰਦਾ, ਸਭ ਤੋਂ ਵੱਡੇ ਨੈਸ਼ਨਲਿਸਟ ਆਪਣੇ ਪੰਜਾਬੀ ਹੈ, ਸਿੱਖ ਭੈਣ ਭਰਾ ਹੈ। ਦੇਸ਼ ਦੀ ਆਜ਼ਾਦੀ ਲੈਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਆਪਣੇ ਬੰਦਿਆਂ ਨੇ ਦਿੱਤੀਆਂ, ਜੇਲ੍ਹਾਂ ਸਭ ਤੋਂ ਵੱਧ ਆਪਣੇ ਗਏ, ਫਾਂਸੀ 'ਚ ਆਪਣੇ ਗਏ, ਤੇ ਹੁਣ ਵੀ ਦੇਸ਼ ਦੀ ਫੌਜ ਵਿੱਚ ਸਭ ਤੋਂ ਅੱਗੇ ਆਪਣੇ ਭੈਣ ਭਰਾ ਹੈ। ਜਦੋਂ ਚਾਈਨਾ ਨੂੰ ਕੁੱਟਣਾ ਹੁੰਦਾ, ਉਹਨਾਂ ਦੇ ਉਹਨਾਂ ਦੀ ਫੌਜ ਨੂੰ ਭਜਾਉਣਾ ਹੁੰਦਾ, ਫਿਰ ਆਪਣੇ ਭਰਾ ਨੂੰ ਭੇਜ ਦਿੰਦੇ ਆ। ਮੈਨੂੰ ਦੱਸੋ ਕਿੰਨੇ ਗੁਜਰਾਤ ਦੇ ਬੰਦੇ ਫੌਜ 'ਚ ਹੈ? ਹੁਣੀ ਆਰਟੀਆਈ ਆਪਾਂ ਕੁਐਸਚਨ ਪਾਇਆ ਸੀ ਪਾਰਲੀਮੈਂਟ ਵਿੱਚ ਕਿ ਪੂਰੇ ਸਮਝ ਲਓ ਆਜ਼ਾਦੀ ਦੇ ਬਾਅਦ ਪੀਸ ਟਾਈਮ ਦੇ ਵਿੱਚ ਜਦੋਂ ਆਪਣੀ ਟੈਰਰਿਜ਼ਮ ਦਾ ਫੇਸ ਕਰਦਾ ਜਾਂ ਦੂਜੇ ਬਾਰਡਰ ਨੂੰ ਸਿਕਿਉਰ ਕਰਨ ਵਾਸਤੇ ਕਿੰਨੇ ਲੋਕਾਂ, ਕਿਹੜੀ ਸਟੇਟ ਦੇ ਕਿੰਨੇ ਲੋਕ ਸ਼ਹੀਦ ਹੋਏ ਆ? fifty percent of the paramilitary forces ਦੇ ਲੋਕ ਪੰਜਾਬ ਦੇ ਸੀ, ਪੰਜਾਹ ਪਰਸੈਂਟ ਦੇਸ਼ ਦੇ ਬਾਰਡਰਾਂ ਤੇ ਜਿਹੜੇ ਸ਼ਹੀਦ ਹੋਏ ਆ। ਤੇ ਹਲੇ ਵੀ ਸਾਡੇ ਨਾਲ ਧੱਕਾ। ਰੱਖਿਆ ਵਾਸਤੇ ਅਸੀਂ ਅੱਗੇ, ਟੈਂਕਾਂ ਦੇ ਗੋਲੇ ਖਾਣ ਵਾਸਤੇ ਅਸੀਂ ਅੱਗੇ, ਜੰਗਾਂ ਦੇ ਵਿੱਚ ਛਾਤੀ ਤਾਣ ਕੇ ਛਾਤੀ ਤਾਣ ਕੇ ਲੜਾਈ ਲੜਨ ਵਾਲੇ ਸਾਡੇ ਬੰਦੇ, ਤੇ ਜਦੋਂ ਇਕਨੋਮਿਕਲੀ ਡਾਊਨ ਹੋ ਗਏ, ਕਿਹਨੇ ਬਾਂਹ ਫੜੀ ਹੈ ਜੀ? ਉੱਤੇ ਨਮਕ ਸਿੱਟਤਾ, ਜੰਮੂ ਕਸ਼ਮੀਰ ਨੂੰ ਸਪੈਸ਼ਲ ਪੈਕੇਜ ਦੇਤਾ। ਜੇ ਜੰਮੂ ਕਸ਼ਮੀਰ ਟੈਰਰਿਜ਼ਮ ਫੇਜ਼ ਤੋਂ ਨਿਕਲੀ, ਅਸੀਂ ਵੀ ਨਿਕਲੇ ਆ, ਉਹਨਾਂ ਨੂੰ ਇਕਨੋਮਿਕ ਪੈਕੇਜ ਦੇਤਾ। ਹਿਮਾਚਲ ਨੂੰ ਕੀ ਹੱਕ ਹੈ ਇਕਨੋਮਿਕ ਪੈਕੇਜ ਦਾ? ਉਹਨਾਂ ਨੂੰ ਦੇਤਾ। ਉਹਦੇ ਨਾਲ ਕੀ ਹੋਇਆ? ਜਿਹੜੀ ਫੈਕਟਰੀਆਂ ਨੇ, ਇੰਡਸਟਰੀ ਨੇ ਸਾਡੇ ਆਉਣੀ ਸੀ, ਉਹ ਸਾਡੇ ਆਈ ਨਹੀਂ। ਸਾਡੇ ਜਿਹੜੀ ਇੰਡਸਟਰੀਆਂ ਸੀ ਇੱਥੇ ਲਾਉਣੀ ਸੀ, ਸਾਰੇ ਚੱਕ ਕੇ ਹਿਮਾਚਲ ਦੇ ਉਧਰ ਚਲੇ ਗਏ। ਤੇ ਨੁਕਸਾਨ ਕੀ ਹੋਇਆ? ਆਪਣਾ। ਤਾਈਓ ਮੈਂ ਕਿਹਾ, ਇਕੱਲਾ ਅਕਾਲੀ ਦਲ ਜਿਹੜਾ ਲੜਾਈ ਲੜਦਾ ਹੈ, ਨਾ ਬੀਜੇਪੀ ਵਾਲੇ ਕੋਈ ਬੋਲਣ, ਨਾ ਕਾਂਗਰਸ ਬੋਲੇ, ਨਾ ਝਾੜੂ ਵਾਲੇ ਬੋਲਣ। ਕਿਉਂ? ਉਹਨਾਂ ਦਾ ਇੰਟਰਸਟ ਦੂਜੀਆਂ ਸਟੇਟਾਂ ਹੈ, ਇਕੱਲੀ ਅਸੀਂ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਘੱਟ ਤੋਂ ਘੱਟ ਜਿਹੜਾ ਵਾਹਗਾ ਬਾਰਡਰ ਹੈ, ਫਿਰੋਜ਼ਪੁਰ ਦਾ ਬਾਰਡਰ ਹੈ, ਫਾਜ਼ਿਲਕਾ ਦਾ ਬਾਰਡਰ ਹੈ, ਉਹ ਖੋਲ੍ਹਿਆ ਜਾਏ। ਟ੍ਰੇਡ ਟ੍ਰੇਡ ਇੱਥੋਂ ਗੁਜਰਾਤ ਪੋਰਟ ਤੋਂ ਤਾਂ ਪਾਕਿਸਤਾਨ 'ਚ ਹੋ ਸਕਦੀ ਹੈ ਟ੍ਰੇਡ, ਪਰ ਪੰਜਾਬ ਦੇ ਵਾਹਗਾ ਬਾਰਡਰ ਤੇ ਨਹੀਂ ਹੋ ਸਕਦੀ। ਆਪਣੀ ਟ੍ਰੇਡ ਇਹਨਾਂ ਨੂੰ ਖੋਲ੍ਹਣੀ ਪੈਣੀ ਹੈ, ਤਾਂ ਇੱਕ ਦੇਸ਼ ਵਾਸਤੇ ਵੀ ਚੰਗਾ। ਜੇ ਆਪਣੀ ਇੱਥੇ ਟ੍ਰੇਡ ਖੁੱਲ੍ਹ ਜਾਂਦੀ ਹੈ ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ ਤੇ ਆਪਣੇ ਅੰਮ੍ਰਿਤਸਰ ਅਟਾਰੀ ਤੋਂ, ਤੁਸੀਂ ਦੇਖੋ ਆਪਣਾ ਸਮਾਨ ਸਾਰੀ ਦੇਸ਼ਾਂ 'ਚ, ਭਾਵੇਂ ਦੁਬਈ ਹੈ, ਭਾਵੇਂ ਈਰਾਨ ਹੈ, ਭਾਵੇਂ ਇਰਾਕ ਹੈ, ਸਾਰੀ ਏਸ਼ੀਆ, ਸਾਰਾ ਮਾਰਕੀਟ ਖੁੱਲ੍ਹ ਜਾਣਾ ਹੈ। ਤੇ ਦੇਖੋ ਬਾਈ ਰੋਡ ਤੇ ਦੇਖੋ ਕਿੱਡੀ ਵੱਡੀ ਤਰੱਕੀ ਹੋਊਗੀ। ਸੋ ਸਾਡਾ ਮਿਸ਼ਨ ਰਹੂਗਾ, ਪ੍ਰੈਸ਼ਰ ਪਾਵਾਂਗੇ ਕਿ ਸਾਡੇ ਬਾਰਡਰ ਖੋਲ੍ਹੇ ਜਾਣ। ਇੱਕ ਮੈਂ ਅਸੀਂ ਹੋਰ ਡਿਮਾਂਡ ਰੱਖਾਂਗੇ ਐਤਕੀਂ ਜਿਹੜੇ ਨ- ਸਾਡਾ ਪਾਰਲੀਮੈਂਟ 'ਚ ਗਏ ਕਿ ਜਿਹੜੇ ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਜੇ ਦੇਖੋ ਜਗ੍ਹਾ ਨਾਲ ਲੱਗਦੀ ਹੈ, ਹੁਣ ਆਪਾਂ ਨੂੰ ਪਾਸਪੋਰਟ ਲੈ ਕੇ ਜਾਣਾ ਪੈਂਦਾ ਹੈ। ਪਹਿਲੇ ਐਗਜ਼ਾਮਪਲ ਹੈ ਜਿੱਥੇ ਲੈਂਡ ਸਵਾਪ ਹੋਇਆ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਪੰਜਾਬ ਤੋਂ ਭਾਵੇਂ ਦੁੱਗਣੀ ਏਕੜ ਦੇ ਦਾਂਗੇ, ਪਰ ਉਹ ਪਵਿੱਤਰ ਧਰਤੀ ਨੂੰ ਪ- ਪਾਕਿਸਤਾਨ ਨਾਲ ਗੱਲ ਕਰਕੇ ਸਾਡੇ ਵਿੱਚ ਸ਼- ਜੋੜਿਆ ਜਾਏ, ਕਿਉਂਕਿ ਸਾਡੀ ਆਸਥਾ ਦਾ ਸੈਂਟਰ ਹੈ। ਉਹਨਾਂ ਵਾਸਤੇ ਤਾਂ ਇਕੱਲਾ ਟੂਰਿਜ਼ਮ ਸੈਂਟਰ ਹੈ, ਸਾਡੇ ਵਾਸਤੇ ਸਾਰਾ ਕੁਝ ਉਹ ਹੈ। ਤਾਂ ਗਵਰਨਮੈਂਟ ਆਫ ਇੰਡੀਆ ਨੂੰ ਇਹਨੂੰ ਕ- ਕਰਨਾ ਚਾਹੀਦਾ ਹੈ। ਸੋ ਸਾਡੀ ਪਾਰਟੀ ਦਾ ਕਲੀਅਰ ਸਟੈਂਡ ਹੈ, ਕਿਸੇ ਪਾਰਟੀ ਨੂੰ ਕਿਸੇ ਧਰਮ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਨਾ ਚਾਹੀਦਾ, ਨਾ ਕਰਨ ਦੇਵਾਂਗੇ। ਅਸੀਂ ਕਈ ਚੀਜ਼ਾਂ ਦੇਖੀਆਂ ਜਿਹੜੀਆਂ ਪੰਜਾਬ ਵਿੱਚ ਤੇ ਦੂਜੇ ਸੂਬਿਆਂ ਦੇ ਐਕਟ, ਜੇ ਪੰਜਾਬੀ ਹਿਮਾਚਲ 'ਚ ਖੇਤੀ ਕਰਨਾ ਚਾਹੇ, ਨਹੀਂ ਕਰ ਸਕਦਾ। ਜੇ ਪੰਜਾਬੀ ਰਾਜਸਥਾਨ 'ਚ ਖੇਤੀ ਕਰਨਾ ਚਾਹੇ, ਨਹੀਂ ਕਰ ਸਕਦਾ। ਜੇ ਪੰਜਾਬੀ ਉੱਤਰਾਖੰਡ ਜਾਣਾ ਚਾਹੇ, ਨਹੀਂ ਕਰ ਸਕਦਾ। ਜੇ ਕੇ 'ਚ ਨਹੀਂ ਕਰ ਸਕਦਾ, ਉੱਥੇ ਜ਼ਮੀਨ ਨਹੀਂ ਲੈ ਸਕਦਾ ਖੇਤੀ ਕਰਨ ਵਾਸਤੇ। ਸੋ ਅਕਾਲੀ ਦਲ is very clear, ਜਾਂ ਤਾਂ ਸਾਨੂੰ ਉੱਥੇ ਜਾਣ ਦਿਓ, ਸਾਨੂੰ ਅਲਾਉ ਕਰੋ, ਨਹੀਂ ਤਾਂ ਪੰਜਾਬ ਅਸੈਂਬਲੀ ਦਾ ਐਕਟ ਲੈ ਕੇ ਆਵਾਂਗੇ ਕਿ ਦੂਜੇ ਲੋਕ ਪੰਜਾਬ ਦੇ ਵਿੱਚ ਖੇਤੀ ਵਾਸਤੇ ਜ਼ਮੀਨ ਨਹੀਂ ਖਰੀਦ ਸਕਣਗੇ, ਖੇਤੀ ਵਾਸਤੇ ਜ਼ਮੀਨ ਨਹੀਂ ਖਰੀਦ ਸਕਣਗੇ। ਜਾਂ ਤਾਂ ਸਾਨੂੰ ਉੱਥੇ ਅਲਾਉ ਕਰੋ, ਨਹੀਂ ਤਾਂ ਸਾਡੇ ਪੰਜਾਬ 'ਚ ਨਹੀਂ ਅਸੀਂ ਅਲਾਉ ਕਰਾਂਗੇ ਕਿ ਦੂਜੇ ਸਟੇਟਸ ਦੇ ਲੋਕ ਇੱਥੇ ਆ ਕੇ ਖੇਤੀ ਵਾਸਤੇ ਇੱਥੇ ਜ਼ਮੀਨ ਲੈ ਕੇ ਸਾਡੇ ਪਿੰਡਾਂ 'ਚ ਆਉਣ, ਸਾਡੀ ਜ਼ਮੀਨਾਂ ਲੈ ਕੇ ਉਹ ਇੱਥੇ ਕਰਨ। ਉਹ ਆ ਜ਼ਮੀਨ ਸਾਡੀ ਹੈ। ਆ ਕਾਨੂੰਨ ਇੱਕ ਹੋਣਾ ਚਾਹੀਦਾ ਸਾਰੇ ਦੇਸ਼ ਵਾਸਤੇ। ਐ ਨਹੀਂ ਹੈ ਕਿ ਆਪ ਉਹ ਸਟੇਟ ਆਪਣਾ ਕਰਨ ਤੇ ਸਾਡੇ ਸਾਡੇ ਸਟੇਟ ਤੇ ਬੋਝ ਪਾਉਣ। ਦੂਜੀ ਗੱਲ, ਜਿਹੜੀਆਂ ਜੌਬਸ ਆ ਸਰਕਾਰੀ, I want to make it clear, our government comes, only Punjab domicile people will get jobs in Punjab, ਸਰਕਾਰੀ ਜੌਬਸ। ਐਂਡ ਡੋਮਿਸਾਈਲ ਲੈਣ ਦੀ ਸਰਟੀਫਿਕੇਟ ਕਈ ਮੈਨੂੰ ਲੱਗਦਾ ਮਿਲ ਮੁਲ ਕੇ ਦਸ ਪੰਦਰਾਂ ਦਿਨ ਚ ਹੀ ਲੈ ਲੈਂਦੇ ਸਰਟੀਫਿਕੇਟ। ਉਹ ਨਹੀਂ, we'll make very extremely strict conditions, and ਜਿਹੜਾ ਆਫੀਸਰ ਦਊਗਾ ਡੋਮਿਸਾਈਲ, ਜੇ ਪਤਾ ਲੱਗ ਗਿਆ, he will be dismissed from service.
ਸੋ ਜੌਬਸ, ਹੁਣ ਤੁਸੀਂ ਦੇਖਿਆ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਨੇ ਹਰਿਆਣੇ 'ਚ ਇਲੈਕਸ਼ਨ ਲੜਨੇ ਆ, ਰਾਜਸਥਾਨ 'ਚ ਇਲੈਕਸ਼ਨ ਲੜ ਰਹੇ ਆ, ਉੱਥੇ ਜਾ ਕੇ ਅਨਾਉਂਸ ਕਰੀ ਜਾਂਦੇ ਆ, ਅਸੀਂ ਪੰਜਾਬ ਵਿੱਚ ਨੌਕਰੀਆਂ ਲੈ ਲਓ, ਅਸੀਂ ਦੇ ਦਾਂਗੇ। ਅੱਧੀਆਂ ਨੌਕਰੀਆਂ ਜਿੰਨੀਆਂ ਪੰਜਾਬ ਦੇ ਨੌਜਵਾਨ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਆਪਣੇ ਨੌ- ਨੌਜਵਾਨ ਬਾਹਰਲੇ ਸੂਬਿਆਂ 'ਚ ਲੱਭਦੇ ਫਿਰਦੇ ਆ, ਬਾਹਰ ਜਾਂਦੇ ਆ ਨੌਕਰੀ ਲੈਣ ਵਾਸਤੇ। ਅੱਧੀਆਂ ਪੋਸਟਾਂ, ਜਿੰਨੀਆਂ ਨੌਕਰੀਆਂ ਮਿਲੀਆਂ, ਅੱਧੀਆਂ ਪੋਸਟਾਂ ਪੰਜਾਬ ਇਹਨਾਂ ਨੇ ਬਾਹਰ ਦੇ ਮੁੰਡਿਆਂ ਨੂੰ ਦਿੱਤੀਆਂ ਆਮ ਆਦਮੀ ਪਾਰਟੀ ਨੂੰ। ਜਿੰਨੀ ਇੰਡਸਟਰੀ ਹੈ, ਅਸੀਂ ਇਨਸੈਂਟੀਵਾਈਜ਼ ਕਰਕੇ ਪ੍ਰਾਈਵੇਟ ਸੈਕਟਰ ਇੰਡਸਟਰੀ ਜਿੰਨੀ ਇਨਵੈਸਟਮੈਂਟ ਆਊਗੀ, ਉਹਨਾਂ ਨੂੰ incentive link job link incentive ਦੇਵਾਂਗੇ। ਜਿੰਨੇ ਤੁਸੀਂ ਪੰਜਾਬੀਆਂ ਨੂੰ ਆਪਣੇ ਪਰਸੈਂਟੇਜ ਜੌਬ ਦੋਗੇ, ਓਨਾ ਜ਼ਿਆਦਾ ਤੁਹਾਨੂੰ ਇਨਸੈਂਟਿਵ ਮਿਲੂਗਾ ਇੱਥੇ। ਭਾਵੇਂ ਇਲੈਕਟ੍ਰਿਸਿਟੀ ਫ੍ਰੀ ਹੈ, ਭਾਵੇਂ ਜੀਐਸਟੀ ਰਿਬੇਟਸ ਹੈ ਸਾਰੀਆਂ, ਤੁਹਾਨੂੰ ਮਿਨੀਮਮ ਤੁਹਾਨੂੰ ਪਚੱਤਰ ਪਰਸੈਂਟ ਜੌਬ ਦੇਣੇ ਪੈਣੇ ਆ if you want the incentives। ਤੇ ਉਹਦੇ ਉੱਤੇ ਜਿੰਨਾ ਦੇਈ ਜਾਓਗੇ, ਉਨੇ ਇਨਸੈਂਟਿਵ ਤੁਹਾਡੇ ਵਧੀ ਜਾਣਗੇ। ਅਸੀਂ ਮੇਰਾ ਮਿਸ਼ਨ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਏ। ਇੱਥੇ ਅਸੀਂ ਇਕਨੋਮਿਕ ਸੈਂਟਰ ਬਣਾ ਕੇ, ਜਿਵੇਂ ਮੋਹਾਲੀ ਹੈ, ਅੰਮ੍ਰਿਤਸਰ ਹੈ, ਇਹਨੂੰ ਦੋ ਵੱਡੇ I T hub like Hyderabad and Bangalore ਬਣਾਉਣਾ ਹੈ। ਅਸੀਂ ਸਿਸਟਮ ਸ਼ੁਰੂ ਕਰਤਾ ਸੀ, ਪਰ ਸਰਕਾਰ ਟੁੱਟ ਗਈ। ਆ ਜਿਹੜੇ ਏਅਰਪੋਰਟ ਬਣਾਏ ਸੀ, ਇਨਫਰਾਸਟ੍ਰਕਚਰ ਬਣਾਏ ਸੀ, ਹੋਟਲ ਇੰਡਸਟਰੀ ਲਿਆਂਦੀ ਸੀ, ਉਹ ਇਸ ਕਰਕੇ ਸੀ ਕਿਉਂ ਆ ਬੇਸਿਕ ਰਿਕੁਆਇਰਮੈਂਟ ਹੈ। ਬਾਕੀ ਪੰਜਾਬ ਵਿੱਚ ਟੈਕਸਟਾਈਲ ਹੱਬ ਤੇ ਟੂਰਿਜ਼ਮ, ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਤੇ ਥੀਨ dam will become one of the biggest tourist destinations of the country and we will develop ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ। ਜਿਵੇਂ ਸਾਡੀ ਹੈਰੀਟੇਜ ਸਟਰੀਟ ਬਣਾਈ ਸੀ, the whole walled city will be made into the same heritage street। ਮੈਂ ਤਾਂ ਪਿਛਲੀ ਵਾਰ ਵੀ ਕੀਤਾ ਸੀ ਪਲਾਨ, ਪਰ ਆਪਣੀ ਸਰਕਾਰ ਨਹੀਂ ਬਣੀ, ਨਹੀਂ ਤਾਂ I was going to put, ਭਾਵੇਂ ਹਜ਼ਾਰ ਕਰੋੜ ਲੱਗਦਾ, ਦੋ ਹਜ਼ਾਰ ਕਰੋੜ ਲੱਗਦਾ, ਕੋਈ ਸਾਰਾ ਕੁਛ ਹੀ ਆਪਾਂ ਨੂੰ ਉਸ ਪਵਿੱਤਰ ਧਰਤੀ ਤੋਂ ਮਿਲਦਾ ਹੈ ਤੇ ਸਾਰੇ ਦੁਨੀਆ ਦੀ ਸੰਗਤ ਇੱਥੇ ਆਉਂਦੀ ਹੈ। They should feel proud that ਐਡੀ ਸੋਹਣੀ ਅਸਾਂ ਸਿਟੀ ਬਣਾਈ ਹੈ। ਮੈਂ ਇਹ ਕਹਿਣਾ ਚਾਹੁੰਦਾ, ਕਈ ਚੀਜ਼ਾਂ ਹੈ ਜਿਹੜੀਆਂ ਅਸੀਂ ਐਜ਼ ਸਰਕਾਰ ਆਉਣ ਤੇ ਆਪਣੇ ਪੰਜਾਬ 'ਚ ਕਰ ਸਕਦੇ ਹਾਂ, ਕੋਈ ਜਿਹੜੀ ਸਾਡੀਆਂ ਪਰਵਿਊ 'ਚ ਉੱਥੇ ਨਹੀਂ ਹੈ। We'll have a separate manifesto, ਐਲਾਨਨਾਮਾ, no manifesto, ਐਲਾਨਨਾਮਾ for the state election. This is the main focus of the national elections. ਪਰ ਥੋੜੀਆਂ ਚੀਜ਼ਾਂ ਮੈਂ ਦੱਸਣਾ ਚਾਹਣਾ ਹੈ। ਮੈਂ ਇੱਕ ਆ ਵੀ ਕਹਿਣਾ ਚਾਹਣਾ ਹੈ, ਪ੍ਰਾਈਮ ਮਿਨਿਸਟਰ ਕਰਾਂਗੇ, ਡਰੱਗ ਲਾਰਡਸ ਨੂੰ ਡੈਥ ਸੈਂਟੈਂਸ ਹੋਣੀ ਚਾਹੀਦੀ ਹੈ।
ਡਰੱਗਸ ਹੁਣ ਤਾਂ ਖਤਮ ਹੋਣਗੇ। ਬਹੁਤ ਕੋਸ਼ਿਸ਼ ਕੀਤੀ ਆ ਜਿਹੜੇ ਕਮਜ਼ੋਰ ਜੇ ਕਾਨੂੰਨ ਬਣਾ ਕੇ। ਅੱਜ ਸਿੰਗਾਪੁਰ ਵਿੱਚ ਜੇ ਇੱਕ ਇੰਚ ਇੰਨਾ ਵੀ ਡਰੱਗ ਨਿਕਲ ਜੇ, ਸਿੱਧਾ ਗੋਲੀ ਮਾਰ ਕੇ ਅੰਦਰ ਮਾਰ ਦਿੰਦੇ। ਜਿਹੜੇ ਲੋਕ ਆਪਣੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਦੇ ਆ, ਉਹਨਾਂ ਨੂੰ ਇੱਥੇ ਦੁਨੀਆ 'ਚ ਰਹਿਣ ਦਾ ਕੋਈ ਹੱਕ ਨਹੀਂ। ਬੜਾ ਕਲੀਅਰ ਹੈ। ਗਵਰਨਮੈਂਟ ਆਫ ਇੰਡੀਆ ਤੇ ਵੀ ਪਾਵਾਂਗੇ ਪ੍ਰੈਸ਼ਰ, ਕਿਉਂਕਿ ਆਹ ਲਾਅ ਉਹਨਾਂ ਨੇ ਬਣਾਉਣਾ ਹੈ, ਪਰ ਪੰਜਾਬ ਵਿੱਚ ਜੋ ਅਸੀਂ ਲਾਅ ਬਣਾ ਸਕਦੇ ਹਾਂ, ਟੂ that level ਅਸੀਂ ਬਣਾਵਾਂਗੇ। Akali Dal government will declare war on drugs ਜਦੋਂ ਸਾਡੇ ਆਣਗੇ, ਐਂਡ ਵਾਰ ਔਨ ਗੈਂਗਸਟਰਸ। ਕੋਈ ਇੱਕ ਗੈਂਗਸਟਰ ਨਹੀਂ ਰਹਿਣ ਦਿੰਦੇ। ਅੱਜ ਗੈਂਗਸਟਰਾਂ ਨੇ ਗੰਦ ਪਾਇਆ ਪੰਜਾਬ 'ਚ। ਅੱਜ ਵਪਾਰੀ ਡਰ ਕੇ ਬਾਹਰਲੇ ਸੂਬਿਆਂ 'ਚ ਜਾ ਰਹੇ ਆ, ਵਪਾਰੀ ਇੱਥੇ ਆਉਣ ਨੂੰ ਤਿਆਰ ਨਹੀਂ। ਮੈਂ ਮੰਡੀਆਂ ਜਾਂਦਾ, ਸ਼ਹਿਰਾਂ ਜਾਂਦਾ, ਪਿੰਡਾਂ ਜਾਂਦਾ, ਸਾਜੀ ਦਾ ਕੋਈ ਸ਼ੈਲਰ ਹੈ, ਕੋਈ ਕੋਲਡ ਸਟੋਰੇਜ ਹੈ, ਕੋਈ ਹਸਪਤਾਲ ਹੈ, ਸਾਰਿਆਂ ਤੋਂ ਫਿਰੌਤੀ ਲਈ ਜਾਂਦੇ ਆ ਤੇ ਆ ਸੁੱਤੀ ਪਈ ਹੈ ਸਰਕਾਰ। ਅੱਜ ਦਾ ਮੁੱਖ ਮੰਤਰੀ ਦਾਰੂ ਪੀ ਕੇ ਸੁੱਤਾ ਰਹਿੰਦਾ ਹੈ, ਉਹਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਸੂਬੇ ਵਿੱਚ ਤੇ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਅਕਾਲੀ ਦਲ ਸਾਡੇ ਵਾਸਤੇ ਪੰਜਾਬ ਸਾਰਾ ਕੁਝ ਹੈ, ਤੋ ਇਸ ਕਰਕੇ law and order complete control ਕਰਾਂਗੇ। ਕੋਈ ਤੁਹਾਡੇ ਇੱਥੇ ਅਨਨੈਸੈਸਰੀ ਸੜਕਾਂ ਸੁੜਕਾਂ ਰੋਕਣ ਨਹੀਂ ਦੇਣਾ। ਇੱਥੇ ਡਿਸਪਲਿਨ ਹੋਣਾ ਚਾਹੀਦਾ, ਜਿਹੜਾ ਪਿਛਲੇ ਦਸ ਸਾਲਾਂ 'ਚ ਸਾਰਾ ਕੁਝ ਹੀ ਖਰਾਬ ਹੋ ਗਿਆ। ਤੇ ਇਸ ਕਰਕੇ ਪੰਜਾਬ ਤਾਂ ਬਚੂਗਾ ਜੇ ਇੱਥੇ you need a strong government, a strong chief minister with a with a vision, clarity of thought and decisiveness. That is the leader you need in Punjab. ਸੋ ਮੈਂ ਕਹਿਣਾ ਚਾਹੁੰਦਾ, ਸਾਡੀ ਪਾਰਟੀ ਦੀ ਬੜੀ ਕਲੀਅਰ ਪ੍ਰਾਇਓਰਟੀਜ਼ ਹੈ ਐਂਡ ਫॉर ਅਸ ਸਾਰਾ ਕੁਝ ਹੀ ਪੰਜਾਬ ਹੈ ਤੇ ਅਸੀਂ ਪੰਜਾਬ ਵਾਸਤੇ, ਖਾਲਸਾ ਪੰਥ ਵਾਸਤੇ, ਪੰਜਾਬੀਆਂ ਵਾਸਤੇ ਅਸੀਂ ਪਹਿਲੇ ਵੀ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। So this is the main crux. In detail you can see our various uh, websites.